ਇਹ ਹੈ ਜੀ ਦੇਖੋ ਦੁਪਹਿਰ ਖਿੜੀ, ਬੜੀ ਗੁਣਕਾਰੀ ਹੁੰਦੀ ਹੈ ਇਹ ਦੁਪਹਿਰ ਖਿੜੀ। ਅਸੀਂ ਜਾ ਰਹੇ ਸੀ ਕਿਤੇ ਤੇ ਇੱਕ ਭਰਿੰਡ ਨੇ ਮੈਨੂੰ ਬਾਂਹ ਦੇ ਉੱਤੇ ਡੰਗ ਮਾਰਿਆ। ਆਹ ਦੇਖੋ ਜੀ, ਇਹ ਦੇਖੋ ਲਾਲ ਨਿਸ਼ਾਨ ਪਿਆ ਹੋਇਆ ਤੇ ਹਲਕੀ ਜਿਹੀ ਸੋਜਸ਼ ਵੀ ਆਈ ਹੋਈ ਹੈ। ਤੇ ਸਾਨੂੰ ਇਹ ਮਿਲ ਗਈ ਸੀ ਦੁਪਹਿਰ ਖਿੜੀ, ਤਾਂ ਇਸ ਨੂੰ ਆਪਾਂ ਹੁਣ ਇਸ ਜ਼ਖਮ ਦੇ ਉੱਤੇ ਲਗਾਵਾਂਗੇ, ਜਿਸ ਨਾਲ ਕੀ ਹੈ, ਇਹ ਜਿਹੜੀ ਸੋਜਿਸ਼ ਹੈ ਉਹ ਘੱਟ ਜਾਏਗੀ ਤੇ ਆਰਾਮ ਮਿਲੇਗਾ। ਤੁਸੀਂ ਵੀ ਜੇਕਰ ਕਦੇ ਤੁਹਾਨੂੰ ਭਰਿੰਡ ਲੜ ਜਾਵੇ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਇਹ ਦੁਪਹਿਰ ਖਿੜੀ ਨੂੰ ਲਗਾ ਸਕਦੇ ਹੋ, ਜਿਸ ਦੇ ਨਾਲ ਸੋਜਸ਼ ਹੋਰ ਨਹੀਂ ਫੈਲਦੀ ਅਤੇ ਆਰਾਮ ਆ ਜਾਂਦਾ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਸ ਦੁਪਹਿਰ ਖਿੜੀ ਦੀ ਵਰਤੋਂ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਹੋਰਾਂ ਦੇ ਭਲੇ ਲਈ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ।